ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆ ਦੇਖਦੇ ਹਾਂ ਅੱਜ, ਹਾਂ, ਮੇਰਾ ਪੁੱਤ ਕੀ ਖਾ ਰਿਹਾ ਨਾਸ਼ਤੇ ਦੇ ਵਿੱਚ ਸਵੇਰ ਸਵੇਰ।
ਹੁਣੇ ਉੱਠਿਆ।
ਦੁੱਧ ਵੀ ਕਿਹੜਾ ਪੁੱਤ?
ਚੀਜ਼ੀ ਖਾ ਰਿਹਾ ਮੈਂ ਤੇ।
ਹੁਣ ਕੀ ਖਾ ਰਿਹਾ? ਚੀਜ਼ੀ ਖਾ ਰਿਹਾ ਮੇਰਾ ਪੁੱਤ।
ਆ ਲੈ ਪੁੱਤ।
ਸਤਿ ਸ਼੍ਰੀ ਅਕਾਲ ਕਰ ਦੋ। ਹਾਂ।
ਚਾਚੀ ਗੱਲ ਕਰ ਦੋ ਸਾਰਿਆਂ ਨੂੰ।
ਫੁਰ ਫੁਰ। ਇਹ ਲੱਡੂ ਅੱਗੋਂ ਪਿੱਛੇ ਤਾਂ ਬਾਹਲੀਆਂ ਗੱਲਾਂ ਕਰਦਾ।
ਕੈਮਰਾ ਔਨ ਹੁੰਦੇ ਹੀ ਚੁੱਪ ਹੋ ਜਾਂਦੀ।
ਹਾਂ, ਦੱਸੋ, ਕੁਛ ਕਹਿਣਾ ਚਾਹੁੰਦੇ ਹੋ ਤੁਸੀਂ? ਓਏ,
ਆ ਲੋ ਲੋ ਪੁੱਤ ਚੀਜ਼ੀ।
ਕੀ ਕਰਦਾ ਮੇਰਾ ਪੁੱਤ?
ਚੀਜ਼ੀ ਨਹੀਂ ਖਾਣਾ, ਅੜ ਰਿਹਾ ਆ ਮਾਮਾ ਦਾ।
ਅੜ ਨਹੀਂ, ਜ਼ੋਰ ਜਿਹਾ ਲੱਗ ਰਿਹਾ।
ਜ਼ੋਰ ਨਾਲ ਲਾਈ। ਇੱਥੇ ਪਾਣੀ ਪਿਆ ਸੀ। ਗਲਾਸ ਕੋਲੀ ਕਿੱਥੇ ਦੀ? ਇਹਦੀ ਗਲਾਸੀ ਵੀ ਅੰਦਰ ਪਈ ਹੈ।
ਹਾਂ,
ਗਲਾਸੀ ਵੀ ਅੰਦਰ ਪਈ। ਕੋਲੀ ਚ ਪਿਆ।
ਗਲਾਸੀ ਨਾ ਦੂਜੀ ਮੁੜੇ ਕਤਾਰੇ ਵਾਲੇ ਲੈ ਕੇ ਆਉਣੀ, ਇਹ ਤਿੱਖੇ ਵਾਲੀ ਆ। ਇਹ ਕਰਦੀ ਕਈ ਵਾਰ ਤੇਜ਼ੀ ਆਪ ਖਾਣ ਲੈ, ਥਾਲੀ ਨੂੰ ਚੁੰਬੜੂਗੀ।
ਆ ਜਿਵੇਂ ਕੋਲੀ ਦੀ ਮੁੜੀ ਹੋਈ ਹੈ ਨਾ।
ਹਾਂ, ਹਾਂਜੀ,
ਲੈ ਪੁੱਤ ਪਾਣੀ।
ਹੁਣ ਲੇਟੇ ਮਾਰਨੇ ਆ।
ਪੁੱਤ ਮਾਮਾ ਆਏ ਆ ਲੋ।
ਉਮੀਦ ਕਰਦੇ ਹਾਂ ਤੁਹਾਨੂੰ ਜੋ ਰਮਨ ਨੇ ਮੈਨੂੰ ਗਿਫਟ ਕੀਤਾ ਹੈਗਾ ਵਧੀਆ ਲੱਗਿਆ ਹੋਊਗਾ। ਤੇ ਬਾਕੀ ਮੇਰੀ ਰੀਝ ਦੀ ਰੀਝ ਪੂਰੀ ਹੋ ਗਈ ਹੈ ਨਾ। ਤੇ ਕੱਲ੍ਹ ਗਿਆ ਸੀ ਜਪਨੂਰ ਵੀ ਬਾਜ਼ਾਰ, ਤੇ ਹੁਣ ਖਾ ਰਿਹਾ ਚੀਜੀ। ਤੇਰੀ ਯਾਦੋਂ ਮੈਂ ਖੋਇਆ ਰਹੂੰਗਾ, ਯਾਰ ਦਰਦ ਸਹੂੰਗਾ,
ਆਪੇ ਹੀ ਗੱਲਾਂ ਕਰੀ ਜਾਂਦੀ। ਜਪਨੂਰ
ਰਚਾ ਹੈ ਰੱਬ ਨੇ ਤੁਝੇ ਮੈਂ ਕਹੂੰਗਾ।
ਆਈ ਨਹੀਂ, ਆਪੇ ਆਪੇ ਗੱਲਾਂ ਕਰੀ ਜਾਂਦਾ ਮੇਰਾ ਪੁੱਤ। ਦੱਸੋ ਕੀ ਕਹੀ ਜਾਂਦੇ ਹੋ? ਆ ਬਾਬਾ, ਆ ਬਾਬਾ। ਹੂੰ, ਹਾਂਜੀ ਹਾਂਜੀ।
ਬਸ ਹੋ ਗਈਆਂ ਗੱਲਾਂ। ਬਾ ਪਾਪਾ ਕਿੱਥੇ? ਪਾਪਾ ਜਪਨੂਰ ਦੇ। ਜਪਨੂਰ ਵਾਹਿਗੁਰੂ ਬੋਲਦੇ ਹੋ, ਵਾਹਿਗੁਰੂ ਬੋਲਦੇ ਹੋ, ਵਾਹਿਗੁਰੂ ਵਾਹਿਗੁਰੂ। ਮੰਮਾ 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 ਬਾਅਦ ਚ ਬੋਲਦੇ ਹੋ, ਵਾਹਿਗੁਰੂ ਬੋਲੋ। ਬਾਬਾ ਆ ਬਾਬਾ ਵਾਹਿਗੁਰੂ। ਬਸ ਚਲੋ ਜੀ, ਹੋ ਗਈਆਂ ਗੱਲਾਂ ਬਹੁਤ ਸਾਰੀਆਂ।
ਦਾ ਟਾਈਮ ਆ ਤੇ ਮੇਰੇ ਖਿਆਲ ਨਾਲ ਵੱਜ ਗਏ 7:30। ਅੰਦਰ ਬਾਹਰ ਨੂੰ ਜੀਅ ਨਹੀਂ ਕਰਦਾ, ਗਰਮੀ ਬਹੁਤ ਆ। ਹਾਂ, ਜਪਨੂਰ ਪੱਖਾ ਤੇਜ਼ ਕਰਕੇ ਪਹਿਲਾਂ ਮੇਰੇ ਨਾਲ ਦੁੱਧ ਲੈ ਕੇ ਆਇਆ, ਬਾਜ਼ਾਰ ਗਿਆ ਅਤੇ ਸਬਜ਼ੀ ਲੈਣ ਗਿਆ ਅਤੇ ਫਿਰ ਆ ਕੇ ਹੁਣ ਸੌਂ ਗਿਆ। ਰਮਨ ਮੈਨੂੰ ਲੱਗਦਾ ਮੈਨੂੰ ਕੰਮ ਲਾਊਗੀ ਅਤੇ ਬਾਬਾ ਵੀ ਪੜ੍ਹੀ ਜਾਂਦਾ ਅਤੇ ਮੈਨੂੰ ਮੇਰੇ ਹਿਸਾਬ ਨਾਲ ਕੰਮ ਲਾਊਗੀ। ਮਿਰਚਾਂ ਕਿੰਨੀਆਂ ਪਾਈਆਂ ਇਹ 'ਚ? 10 ਮਿਰਚ ਪਾਈਆਂ, ਠੀਕ ਆ। ਬਾਕੀ ਜਿਹੜਾ ਰਹਿੰਦੀਆਂ ਹੋਣਗੀਆਂ।
ਆ ਗੁਰਲੀਨ ਹੋਣੀ ਕਿੱਥੇ ਅੱਜ?
ਹੁਣ ਮੈਂ ਤੜਕਾ ਗ੍ਰੈਂਡ ਕਰਨ ਲੱਗਿਆ ਅਤੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਗ੍ਰੈਂਡ ਕਰਦਾ ਮੈਂ।
ਕਿੰਨੀ ਤਰੀਕ ਆਊਗੀ?
ਵੈਸੇ ਤਾਂ ਤੁਹਾਨੂੰ ਪਤਾ ਹੀ ਆ, ਸਾਰੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਪਤਾ ਹੀ ਆ ਇਹਦੇ 'ਚ ਕਿਵੇਂ ਹੁੰਦਾ ਗ੍ਰੈਂਡ, ਹੈ ਨਾ।
ਅੱਛਾ ਅੱਛਾ, ਦੋਨੋਂ ਹੀ ਚਲੇ ਗਏ ਅੱਜ?
ਵਧੀਆ ਹੋ ਜਾਂਦਾ ਇਹਦੇ 'ਚ ਤੜਕਾ ਗ੍ਰੈਂਡ।
ਨਹੀਂ, ਤੋ ਮਸਾਲਾ ਕਰਦੇ ਕਰਦੇ ਮੂੰਹ ਕਿਵੇਂ ਬਣਾਈ ਜਾਂਦੇ ਹੋ?
ਹੈਂ,
ਮੂੰਹ ਵੀ ਬਣੀ ਜਾਂਦਾ।
ਪਤਾ ਕੀ ਗੱਲ ਆ, ਇਹ ਮਿਰਚਾਂ ਜਿਹੜੀਆਂ ਬਲੇਡ ਦੇ ਵਿੱਚ ਅੜ ਜਾਂਦੀਆਂ ਗਾ ਅਤੇ ਹਾਰਡ ਹੁੰਦੀਆਂ ਗਾ, ਅਤੇ ਹੌਲੀ ਹੌਲੀ ਜਦੋਂ ਕੱਟ ਪੈਂਦੇ ਆ ਬਲੇਡ ਨਾਲ ਮਿਰਚਾਂ ਨੂੰ ਅਤੇ ਫਿਰ ਇਹ ਉਹ ਹੁੰਦੀਆਂ ਗਾ।
ਹਾਂ,
ਠੀਕ ਹੈ ਜੀ।
ਬੱਚੇ ਖੇਡੀ ਜਾਂਦੇ ਨੇ ਪਰ ਬੱਚਿਆਂ ਨੂੰ ਲੈਣਾ ਨਹੀਂ ਵਿੱਚ।
ਅਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਊ ਜੀ ਆ ਗਏ ਮੱਥਾ ਟੇਕ ਕੇ।
ਬਾਬਾ ਜੀ
ਬਾਊ ਜੀ ਆ ਰਹੇ ਆ। ਬਾਊ ਠੀਕ ਨਹੀਂ ਲੱਗਦਾ।
ਔਨ ਕੈਮਰਾ ਕਟਿੰਗ ਵਾਲਾ ਗੁੱਲੂ ਕੀ ਕਹਿੰਦੇ ਆ। ਆ ਦੇਖੋ ਜੀ, ਮੂੰਹ ਬਣਾਇਆ, ਹੁਣ ਸੱਚੀ ਵੀਡੀਓ ਬਣਾ ਰਿਹਾ ਮੈਂ। ਆ ਦੇਖੋ, ਉੱਤੇ ਉੱਤੇ ਦੰਦ ਕੱਢਦੇ ਆ, ਅੰਦਰੋਂ ਤਾਂ ਐ ਪੂਰੀ ਵੀਡੀਓ ਬਣਾਉਣ ਪਿੱਛੇ ਨਾ ਤਪੀ ਪਈ ਆ।
ਤਪੀ ਪਈ ਆ ਅੱਜ, ਤਪਣ ਵਾਲਾ ਦਿਨ ਸੀ ਨਾ।
ਅੱਛਾ, ਠੀਕ ਆ।
ਤਾਂ ਤਾਪ ਤੁਹਾਡੇ ਤੇ ਕੱਢਣਾ ਮੈਂ ਅੱਜ।
ਅੱਛਾ, ਮੇਰੇ ਤੇ ਕੱਢਣਾ, ਠੀਕ ਆ।
ਉਹ ਲਾ ਮੈਂ ਨੀ।
ਹਾਂ ਬੋਲ, ਕੀ ਕਹਿਣਾ ਸੀ?
ਤੁਸੀਂ ਮੈਨੂੰ ਪਹਿਲੇ ਤਾਪ ਦਿੰਦੇ ਹੋ, ਤਾਪ ਪਾਰਾ ਚੜਾਏ ਦਿੰਦੇ ਹੋ।
ਅੱਛਾ
ਹਾਂ, ਤੇ ਮੇਰੇ ਤੋਂ ਫਿਰ ਬੋਲਿਆ ਨਹੀਂ ਜਾਂਦਾ, ਮੈਨੂੰ ਗੁੱਸਾ ਚੜ ਜਾਂਦਾ।
ਅੱਛਾ, ਠੀਕ ਹੈ। ਜਾਣੀ ਤੈਨੂੰ ਗੁੱਸਾ ਚੜ੍ਹਦਾ, ਪਰ ਕੀ ਯਾਦ ਕਰ ਲਾ।
ਜਿਹੜੀ ਗੱਲ ਕਹਿਣੀ ਸੀ ਉਹ ਮੈਂ ਭੁੱਲ ਗਈ ਹੁਣ। ਹਾਂ, ਮੈਂ ਇੰਨੀ ਕਪੈਸਿਟੀ ਨਹੀਂ ਹੈਗੀ ਮੇਰੇ 'ਚ।
ਐ ਨੀ ਉਂਗਲ ਜੀ ਐ ਮਗਜ ਤੇ, ਜਾਣੀ ਕਿ ਦਿਮਾਗ ਤੇ ਰੱਖ ਕੇ ਉਂਗਲ ਜੀ ਸੋਚਦੇ ਹੁੰਦੇ।
ਤੁਹਾਡਾ ਹੀ ਦਿਮਾਗ ਐਵੇਂ ਚੱਲਦਾ, ਮੇਰਾ ਨਹੀਂ।
ਜਾਂ ਕਈ ਵਾਰ ਬੰਦਾ ਨਾ ਜਦੋਂ ਝੂਠ ਬੋਲਣਾ ਹੋਵੇ, ਇੱਕ ਖਾਸੀਅਤ ਹੁੰਦੀ ਹੈ ਕਿਤੇ।
ਮੇਰਾ ਤੇ ਪਚਦਾ ਹੀ ਨਹੀਂ ਮੈਨੂੰ, ਮੈਂ ਬੋਲ ਵੀ ਦਵੇ ਮੇਰਾ ਸੱਚ ਹੋ ਜਾਂਦਾ ਪਤਾ ਚੰਗੇ ਲਈ।
ਨਹੀਂ ਨਹੀਂ, ਤੇਰੀ ਗੱਲ ਨਹੀਂ ਕਰਦਾ ਗਾ ਮੈਂ। ਤੈਨੂੰ ਪਤਾ ਕੀ ਕਹਿਣਾ, ਮੈਂ ਤੁਹਾਨੂੰ ਸਮਝਾਉਣਾ ਗਾ ਵੀ ਕਦੇ ਪਰਖ ਕਰਨੀ ਹੋਵੇ ਬੰਦੇ ਦੀ, ਇੱਕ ਤਾਂ ਝੂਠ ਮਾਰਨ ਵਾਲਾ ਬੰਦਾ, ਕਈਆਂ ਨੂੰ ਆਦਤ ਹੁੰਦੀ ਉਹ ਨਾ ਝੂਠ ਮਾਰੂਗਾ ਸੋਚ ਕੇ, ਤਾਂ ਮੂੰਹ ਚੱਕ ਕੇ ਸੋਚੂਗਾ ਪਹਿਲਾਂ ਤਾਂ ਵੀ ਕੀ ਕਵਾਂ, ਠੀਕ ਹੈ। ਉਹ ਸੋਚਣ ਵਾਲਾ ਬੰਦਾ ਜਿਹੜਾ ਸੱਚਾ, ਉਹਨੇ ਹਾਂ ਇੱਕਦਮ ਕਹਿ ਦੇਣਾ ਉਹਨੇ, ਹੈ ਨਾ।
ਜਿਹੜਾ ਸੱਚ ਹੁੰਦਾ ਉਹ ਇੱਕ ਹੀ ਰਹਿੰਦਾ, ਇੱਕ ਹੀ ਗੱਲ ਰਹਿੰਦਾ, ਇੱਕ ਹੀ ਜ਼ਬਾਨ ਤੇ ਰਹਿੰਦਾ, ਇੱਕ ਹੀ ਸ਼ਬਦ ਹੁੰਦੇ ਹੁੰਦੇ, ਇੱਕ ਹੀ ਸ਼ਬਦ ਹੁੰਦੇ। ਤੇ ਜਿਹੜੇ ਝੂਠ
ਅਤੇ ਇੱਕ ਗਿੱਚੀ ਖੁਰਕਦਾ, ਇੱਕ ਗਿੱਚੀ ਖੁਰਕਦਾ ਹੁੰਦਾ, ਬਸ ਉਹ ਝੂਠ ਮਾਰਦਾ ਹੁੰਦਾ।
ਤੇ ਜਿਹੜਾ ਝੂਠ ਹੁੰਦਾ ਉਹ 'ਚ ਸ਼ਬਦ ਬਦਲੇ ਹੁੰਦੇ ਨੇ, ਤੇ ਜਦੋਂ ਮਰਜ਼ੀ ਗੱਲ ਪੁੱਛ ਲਿਓ, ਉਹਦੇ ਹਮੇਸ਼ਾ ਸ਼ਬਦ ਬਦਲੇ ਹੀ ਹੋਣਗੇ ਝੂਠ ਐਵੇਂ।
ਅਤੇ ਜਿਹੜਾ ਮੇਰੇ ਵਰਗਾ ਹੁੰਦਾ ਤੱਥ ਪੱਟ ਗੱਲ ਕਹਿਣ ਵਾਲਾ, ਉਹ ਸੱਚ ਹੁੰਦੀ ਆ।
ਹੂੰ
ਮੈਂ ਸੋਚ ਕੇ ਨਹੀਂ ਬੋਲਦਾ, ਮੈਂ ਸਿੱਧੀ ਕਹਿੰਦਾ ਹੁੰਦਾ ਉਹਦੇ, ਜਿਵੇਂ ਲਾਈਵ 'ਚ ਬੋਲਿਆ ਸੀਗਾ।
ਹੂੰ।
ਅਤੇ ਹੁਣ ਇੱਕ ਹੋਰ ਆ, ਮਨਜੀਤ ਕੌਰ ਭੌਂਕੀ ਜਾਂਦੀ ਆ।
ਉਹੀ ਹੈ ਪੁਰਾਣੀ, ਪੁਰਾਣੀ
ਹੈਂ, ਆਹੋ। ਅਤੇ ਚੱਲ ਕੋਈ ਨਹੀਂ, ਹਿਜਾਬ ਉਹਦਾ ਵੀ ਲਾਹ ਹੀ ਦੇਣਗੇ ਜਿੱਦੇ ਭੈਣ ਭਰਾਵਾਂ ਨੇ ਵੇਖ ਲਿਆ ਕਮੈਂਟ ਉਹਦਾ। ਕਿਤੇ ਡੱਡੂ ਅੱਖੀ ਬੋਲਦੀ ਆ, ਮੈਨੂੰ ਕੋਈ ਕਹੀ ਜਾਵੇ ਯਾਰ, ਠੀਕ ਹੈ।
ਫੇਰ ਆ ਗਈ।
ਜਦੋਂ ਤੈਨੂੰ ਕਹਿੰਦੇ ਮੈਨੂੰ ਅੱਗ ਤਨ ਬਦਨ ਮੇ ਆਗ ਲੱਗ ਜਾਤੀ ਹੈ ਮੇਰੇ।
ਮੈਸੇਜ ਆਇਆ ਸੀ ਕਿ ਮੈਂ ਨਾ ਕੱਲ ਤੁਹਾਨੂੰ ਵੀਡੀਓ ਦੇ ਵਿੱਚ, ਕੱਲ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਾ ਬੋਲਦਾ, ਜਿਵੇਂ ਮੈਂ ਕਹਿ ਦਿੰਦੀ ਆ ਪਾਪਾ ਜਪਨੂਰ ਪਾਪਾ ਕੋਲ ਜਾ, ਪਾਪਾ ਕੋਲ, ਤੇ ਇੱਕ ਭੈਣ ਦਾ ਮੈਸੇਜ ਆਇਆ, ਉਹਨਾਂ ਨੇ ਕਿਹਾ ਤੁਹਾਡਾ ਵੀ ਪਾਪਾ ਲੱਗਦਾ।
ਕਿਵੇਂ ਕੀ? ਹੂੰ ਹੂੰ ਹੂੰ
ਜਦੋਂ ਬੱਚਿਆਂ ਵਾਲੇ ਹੋ ਜਾਓ ਨਾ ਤੇ ਫਿਰ ਏਜੀ ਉਹ ਜੀ ਘੱਟ ਹੋ ਜਾਂਦੀ ਹੈ, ਤੇ ਫਿਰ ਪਾਪਾ ਆਪਣੇ ਪਾਪਾ ਨੂੰ ਬੁਲਾ ਕੇ ਲਿਆ, ਆਪਣੇ ਪਾਪਾ ਨੂੰ ਇਹ ਗਿਆ, ਆਪਣੇ ਪਾਪਾ ਨੂੰ, ਪਾਪਾ ਕਿੱਥੇ ਤੇਰਾ, ਐਵੇਂ।
ਹੂੰ। ਨਹੀਂ, ਆਪਣੇ ਤਾਂ ਠੀਕ ਹੈ। ਮੈਂ ਵੀ ਕਈ ਵਾਰ ਨੋਟ ਕੀਤਾ, ਕਹਿੰਦੇ ਆ ਪਾਪਾ ਕੋਲ ਜਾਓ, ਪਾਪਾ ਕੋਲ।
ਆਹੋ, ਤੇ ਇਹ ਹੁੰਦੀ ਹੈ, ਨੈਚੁਰਲ ਗੱਲ ਹੈ, ਸਾਰੇ 'ਚ ਤੁਸੀਂ ਕਰਕੇ ਦੇਖ ਲਿਓ, ਜਦੋਂ ਬੱਚੇ ਹੋਣ ਤੋਂ ਬਾਅਦ ਇਹ ਚੀਜ਼ ਹੋ ਜਾਂਦੀ ਹੈ ਵਾਈਫ ਦੇ ਵਿੱਚ, ਹਨਾ ਜਪਨੂਰ?
ਹੂੰ ਹੂੰ
ਤੇ ਹੋਰ ਕੀ ਸੀ, ਮੈਨੂੰ ਵਧੀਆ ਲੱਗਿਆ ਜਦੋਂ ਉਹਨਾਂ ਨੇ ਕਿਹਾ ਤੁਹਾਡਾ ਵੀ ਪਾਪਾ ਹੈ, ਮੈਂ ਕਿਹਾ ਆਹੋ।
ਹੂੰ।
ਤੇ ਇੱਕ ਮੈਸੇਜ ਆਇਆ ਸੀ, ਕਮੈਂਟ ਸੀ।
ਜਪਨੂਰ ਕਿੰਨੇ ਟਾਈਮ ਦੀ ਹੋ ਗਈ? ਜਪਨੂਰ 9 ਮਹੀਨਿਆਂ ਦੀ ਹੋ ਜੂਗੀ ਪਰਸੋਂ, 10ਵਾਂ ਲੱਗ ਜੂਗਾ ਜਪਨੂਰ ਨੂੰ।
ਨੌਵਾਂ ਲੱਗਣਾ, ਅੱਠਵਾਂ ਪੂਰਾ ਹੋਣਾ।
ਹੈਂ, ਨੌਵਾਂ ਲੱਗਣਾ?
ਅੱਠਵੇਂ 'ਚ ਚੱਲ ਰਹੀ ਸੀ ਨਾ, ਹਾਂ ਨੌਵਾਂ ਲੱਗਣਾ।
ਕਿਉਂ?
ਅੱਠਵਾਂ ਚੱਲ ਰਿਹਾ, ਨੌਵਾਂ ਲੱਗਣਾ।
ਨੌਵਾਂ ਸ਼ੁਰੂਆਤ ਹੋਣੀ ਨੌਵੇਂ ਦੀ ਹਜੇ, ਅੱਠਾਂ ਦੀ ਪੂਰਿਆਂ ਦੀ ਹੋਊ। ਹੈਂ, ਅੱਛਾ, ਠੀਕ ਹੈ।
ਹੂੰ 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 ਸਟਾਰਟਿੰਗ ਹੋਊਗੀ। ਇੱਕ ਹੋਰ ਸੀ ਮੈਸੇਜ, ਇੱਕ ਮੈਸੇਜ, ਇੱਕ ਕਮੈਂਟ ਹੋਰ ਸੀ ਕਿ ਇਹ ਸਟੈਂਡ ਤੁਸੀਂ ਕਿੱਥੋਂ ਮੰਗਵਾਏ ਨੇ ਜਿਹੜੇ ਕੱਪੜਿਆਂ ਵਾਲੇ ਫੋਲਡ ਹੋ ਜਾਂਦੇ, ਦੀਵਾਰ ਦੇ ਨਾਲ ਲੱਗ ਜਾਂਦੇ ਨੇ, ਜਦੋਂ ਕੱਪੜੇ ਪਾਣੇ ਹੋਣ ਤੇ ਉਹ ਐਵੇਂ ਸਿੱਧੇ ਹੋ ਜਾਂਦੇ ਨੇ, ਤਾਰਾਂ ਬੰਨੀਆਂ ਹੋਈਆਂ ਵਿੱਚ।
ਹਾਂ,
ਤੇ ਅਸੀਂ ਇਹ ਫਲਿੱਪਕਾਰਟ ਤੋਂ ਮੰਗਵਾਏ ਸੀ। ਤੁਸੀਂ ਉਹਦੇ 'ਚ ਕਲੋਥ ਸਟੈਂਡ ਲਿਖ ਕੇ ਸਰਚ ਕਰ ਸਕਦੇ ਹੋ ਤੇ ਤੁਹਾਨੂੰ ਆਪੇ ਨਜ਼ਰ ਆ ਜਾਣਗੇ। ਫਲਿੱਪਕਾਰਟ ਤੋਂ ਔਡਰ ਕੀਤੇ ਸੀ। ਕਿੰਨੇ ਦੇ ਆਏ ਸੀ?
ਆ ਨਾਲਾ ਜਿਹਾ ਵੀ ਨਾਲ ਹੀ ਆਉਂਦਾ ਇਹਦੇ।
ਇਹਦੇ ਨਾਲ 10 ਮੀਟਰ ਰੱਸੀ ਵੀ ਮਿਲਦੀ ਆ।
ਹੂੰ।
ਤੇ ਕਿੰਨੇ ਦੇ ਆਏ ਸੀ? 560 ਦਾ।
ਹਾਂ, ਇੰਨੇ ਕੁ ਦੇ ਸੀਗੇ।
560 ਦੇ ਸੀ।
ਹੂੰ, ਬਣੇ ਬਣਾਏ ਇਹ, ਜਾਣੀ ਕਿ ਜਦੋਂ ਕੱਪੜੇ ਪਾਉਣੇ ਆ ਉਦੋਂ ਉਹਨੂੰ ਖੋਲ੍ਹ ਲਓ ਅਤੇ ਨਹੀਂ ਕੰਧ ਨਾਲ ਇਕੱਠੇ ਕਰ ਦਿਉ।
ਹਾਂ, ਇਕੱਠੇ ਕਰ ਦੋ, ਨਾ ਕੋਈ ਜਗ੍ਹਾ ਦੀ ਖਰਾਬੀ, ਨਾ ਕੋਈ ਆਪਣਾ ਇੱਕ ਚੀਜ਼ ਦਾ ਵਧੀਆ, ਕੱਪੜੇ ਆਪਣਾ ਕਰਕੇ ਜਦੋਂ ਧੁੱਪ ਕੇ ਸੁੱਕ ਜਾਣ, ਉਦੋਂ ਆਪਣਾ ਸਟੈਂਡ ਨੂੰ ਫਿਰ ਦੀਵਾਰ ਦੇ ਨਾਲ ਲਗਾ ਦਿਓ।
ਬਹੁਤ ਵਧੀਆ ਚੀਜ਼।
ਬਸ ਠੀਕ ਹੈ।